ਮੇਰੇ ਪੁੱਤ ਦਾ ਜਨਮ ਦਿਨ ਸੀ ਤੇ ਤੇਰੀ ਮਾਂ ਖੁਸ਼ ਨਹੀਂ ਹੋਈ। ਇਹ ਕਹਿਣਾ ਹੈ ਕਿ ਪੰਜਾਬੀ ਬਲੌਗਰ ਦੀ ਪਤਨੀ ਦਾ। ਬਹੁਤ ਜ਼ਿਆਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓ ਬਣਾਈਆਂ ਜਾ ਰਹੀਆਂ ਨੇ ਕਿ ਇਹਨਾਂ ਦੀ ਫੈਮਿਲੀ ਦੇ ਵਿੱਚ ਇਹ ਹੋ ਰਿਹਾ, ਮਾਂ ਖੁਸ਼ ਨਹੀਂ ਹੈ। ਦੇਖੋ, ਜਿਹੜੇ ਮਾਂ-ਬਾਪ ਦੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਇੰਨਾ ਵੱਡਾ ਮੋੜ ਆ ਗਿਆ ਹੋਵੇ, ਜਿਵੇਂ ਮਹਿਕ ਜਿਹੜੀ ਛੱਡ ਕੇ ਜਾ ਚੁੱਕੀ ਆ, ਮਹਿਕ ਤੇ ਰਵੀ ਦਾ ਡਿਵੋਰਸ ਹੋ ਚੁੱਕਿਆ ਹੈ ਜਾਂ ਕੋਈ ਵੀ ਪ੍ਰੋਬਲਮ ਹੈ ਨਾ, ਜੋ ਆਪਾਂ ਨੂੰ ਅਜੇ ਤੱਕ ਨਹੀਂ ਪਤਾ, ਆਪਾਂ ਡਿਸਾਈਡ ਨਹੀਂ ਕਰ ਸਕਦੇ। ਮਾਂ-ਬਾਪ ਜਿਵੇਂ ਮਰਜ਼ੀ ਹੋਵੇ, ਚਾਹੇ ਉਹ ਵਲੌਗ ਬਣਾਉਂਦੇ ਸੀ, ਚਾਹੇ ਆਪਣੀ ਝੂਠੀ ਜ਼ਿੰਦਗੀ ਦਿਖਾਉਂਦੇ ਸੀ, ਜੋ ਕੁਛ ਮਰਜ਼ੀ ਦਿਖਾਉਂਦੇ ਸੀ, ਹੈ ਨਾ, ਪਰ ਮਾਂ-ਬਾਪ ਨੂੰ ਇਸ ਚੀਜ਼ ਦਾ ਡਿਪਰੈਸ਼ਨ ਤਾਂ ਹੁੰਦਾ ਹੈ ਜਦੋਂ ਆਪਣੇ ਬੱਚੇ, ਉਹਨਾਂ ਦੇ ਬੱਚਿਆਂ ਦੇ ਜ਼ਿੰਦਗੀ ਦੇ ਵਿੱਚ ਇੱਦਾਂ ਦੇ ਮੋੜ ਹੁੰਦੇ ਆ। ਧੀਆਂ ਵਰਗੀ ਸੀ ਉਹਨਾਂ ਦੀ, ਉਹਨਾਂ ਨੇ ਬਹੁਤ ਵਧੀਆ ਉਹਨੂੰ ਪਿਆਰ ਦਿੱਤਾ, ਰੱਖਿਆ। ਪਤਾ ਨਹੀਂ ਕੀ ਇਹੋ ਜਿਹਾ ਮੋੜ ਆਇਆ। ਘਰਾਂ ਦੇ ਵਿੱਚ ਬਹੁਤ ਕੁਛ ਹੁੰਦਾ ਹੈ। ਕਾਫੀ ਜ਼ਿਆਦਾ ਲੋਕ ਟਰੋਲ ਕਰਦੇ ਪਏ ਕਿ ਤੁਹਾਡੀ ਮਾਂ ਦੀ ਜਿਹੜੀ ਸਿਹਤ ਆ ਦਿਨੋਂ ਦਿਨ ਵਿਗੜਦੀ ਜਾ ਰਹੀ ਆ, ਕਿ ਉਹ ਵੀ ਡਿਪਰੈਸ਼ਨ ਦੇ ਵਿੱਚ ਜਾ ਰਹੀ ਆ। ਅਤੇ ਅਜੇ ਤੱਕ ਪੰਜਾਬੀ ਬਲੌਗਰ ਜਾਂ ਉਹਦੀ ਪਤਨੀ ਨੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਟਿੱਪਣੀ ਨਹੀਂ ਕੀਤੀ ਇਸ ਚੀਜ਼ ਦੇ ਉੱਤੇ। ਅਤੇ ਅਲੱਗ-ਅਲੱਗ ਦੇਖੋ ਥੰਬਨੇਲ ਬਣਾਏ ਜਾ ਰਹੇ ਨੇ, ਵੀਡੀਓ ਬਣਾਈਆਂ ਜਾ ਰਹੀਆਂ ਨੇ, ਅਗਲਿਆਂ ਦੀ ਜ਼ਿੰਦਗੀ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਪਤਾ ਨਹੀਂ ਕੀ ਉਹਨਾਂ ਦੀ ਜ਼ਿੰਦਗੀ ਵਿੱਚ ਐਸਾ ਹੋਇਆ ਹੋਏਗਾ ਜੋ ਸ਼ਾਇਦ ਨਹੀਂ ਦਿਖਾਉਣਾ ਚਾਹੁੰਦੇ। ਇਸੇ ਕਰਕੇ ਮਾਂ-ਬਾਪ ਨੂੰ ਦੁੱਖ ਹੁੰਦਾ ਹੈ, ਚਾਹੇ ਉਹ ਵਲੌਗ ਬਣਾਉਣ, ਚਾਹੇ ਕੁਛ ਵੀ ਕਰਨ, ਪਰ ਇਹ ਦੁੱਖ ਤਾਂ ਹੁੰਦਾ ਹੈ ਕਿ ਉਹਨਾਂ ਦੇ ਬੱਚੇ ਦੀ ਜ਼ਿੰਦਗੀ ਖਰਾਬ ਹੋ ਚੁੱਕੀ ਹੈ। ਹੁਣ ਜਿੰਨੇ ਵੀ ਵਲੌਗ ਆ ਰਹੇ ਨੇ ਮਾਂਗਟ ਫੈਮਿਲੀ ਦੇ ਵਿੱਚ, ਉਹਨਾਂ ਦੀ ਜਿਹੜੀ ਮਾਤਾ ਦਾ ਚਿਹਰਾ ਉਤਰਿਆ ਹੋਇਆ ਦਿਖਾਈ ਦਿੰਦਾ ਹੈ ਅਤੇ ਸਾਰੇ ਇਸ ਤੋਂ ਅਲੱਗ-ਅਲੱਗ ਤਰ੍ਹਾਂ ਦੇ ਕਮੈਂਟ ਵੀ ਕਰਦੇ ਨੇ, ਟਰੋਲ ਵੀ ਕਰਦੇ ਨੇ, ਤੁਸੀਂ ਮਹਿਕ ਦਾ ਨਾਮ ਕਿਉਂ ਨਹੀਂ ਲੈਂਦੇ? ਅਤੇ ਇਹ ਗੱਲ ਸਹੀ ਹੈ ਕਿ ਇਹ ਨਹੀਂ ਦੱਸ ਰਹੇ, ਮਹਿਕ ਬਾਰੇ ਨਹੀਂ ਦੱਸ ਰਹੇ ਜਾਂ ਰਵੀ ਦਾ ਵੀ ਕਦੇ ਨਾਂ ਨਹੀਂ ਲੈ ਰਹੇ। ਜਦੋਂ ਰਵੀ ਇੱਥੇ ਸੀ ਤਾਂ ਮਹਿਕ ਕੈਨੇਡਾ ਸੀਗੀ। ਹੁਣ ਮਹਿਕ ਕੈਨੇਡਾ ਗਈ ਚਲੀ ਹੈ ਅਤੇ ਰਵੀ ਇੰਡੀਆ ਆਇਆ ਹੋਇਆ, ਪਰ ਉਹਨਾਂ ਦਾ ਜ਼ਿਕਰ ਨਹੀਂ ਕੀਤਾ ਜਾਂਦਾ।